ਵੀ ਜੇ ਤੁਹਾਡੇ ਕੋਲ ਚਾਈਨਾ ਡੋਰ ਆ ਜੇ, ਮਤਲਬ ਹੁਣ ਬੱਚੇ ਜਿੱਦ ਕਰਦੇ ਡੋਰ ਖਰੀਦਣ ਦੀ, ਤੇ ਗਲਤੀ ਨਾਲ ਜੇ ਚਾਈਨਾ ਡੋਰ ਉਹਨਾਂ ਨੇ ਖਰੀਦ ਲਈ, ਤਾਂ ਤੁਸੀਂ ਜਾ ਕੇ ਪ੍ਰਸ਼ਾਸਨ ਤੋਂ ਜਿਹੜੀ ਨਾਰਮਲ ਧਾਗਾ ਡੋਰ ਹੈ ਉਹ ਲੈ ਸਕਦੇ ਹੋ ਉਹਦੇ ਵੱਟੇ। ਤਾਂ ਤੁਸੀਂ ਇਸ ਮੁਹਿੰਮ ਦਾ ਵੀ ਫਾਇਦਾ ਲਓ। ਇਹ ਜੇ ਤੁਸੀਂ ਗੱਲ ਕਰੋ ਨਾ, ਕੋਈ ਦੁਕਾਨ ਤੇ ਨਹੀਂ ਪਈ ਚੀਜ਼ ਵੀ ਜਾ ਕੇ ਕਿਸੇ ਨੇ ਚਾਈਨਾ ਡੋਰ ਖਰੀਦ ਲਈ। ਇਹ ਕੁਝ ਸ਼ਰਾਰਤੀ ਅਨਸਰ ਨੇ ਬਲੈਕ ਕਰਨ ਵਾਸਤੇ ਉਹਨੂੰ ਡਬਲ ਰੇਟ ਕਰ ਰੱਖਿਆ ਹੈ। ਆਮ ਡੋਰ ਮੈਂ ਕੱਲ੍ਹ ਲਿਆ, ਬੱਚੇ ਲਈ ਲਈ ਹੈ, 250 ਰੁਪਏ ਦੀ ਆ ਗਈ, ਪਰ ਇਹ ਡੋਰ ਦਾ ਭਾਅ 1000 ਰੁਪਏ ਜਾਂ ਇਹ ਤੋਂ ਜ਼ਿਆਦਾ ਹੈ। ਤੇ ਬੈਟਰ ਹੈ ਵੀ ਚੰਗੀ ਡੋਰ ਖਰੀਦੋ ਪਹਿਲਾਂ ਤਾਂ, ਜਿਹੜੀ ਨਾਰਮਲ ਡੋਰ ਹੈ 200-250 ਦੀ, 300 ਦੀ। ਉਸ ਤੋਂ ਜਿਹੜੇ ਪੈਸੇ ਬਚੇ ਹੈ ਬੂਟੇ ਲਾਓ। ਵਧੀਆ ਬੂਟੇ ਮਿਲ ਰਹੇ ਨੇ ਸਾਰੀਆਂ ਸਰਕਾਰੀ ਨਰਸਰੀਆਂ 'ਚ, ਕਿਸੇ ਵੀ ਡਿਸਟ੍ਰਿਕਟ ਫੋਰੈਸਟ ਅਫਸਰ ਨਾਲ ਕੰਟੈਕਟ ਕਰੋ, ਬੂਟੇ ਲਾਓ, ਸਕੂਲਾਂ 'ਚ ਲਾਓ, ਕਾਲਜਾਂ 'ਚ ਲਾਓ, ਸੜਕਾਂ ਤੇ ਲਾਓ, ਠੀਕ ਹੈ ਨਾ। ਬਸੰਤ ਦੀ ਰੁੱਤ ਹੈ, ਇਹਦਾ ਫਾਇਦਾ ਲਓ। ਪਰ ਜੇ ਹੁਣ ਕੋਈ ਸ਼ਰਾਰਤੀ ਅਨਸਰ ਸੋਚੂਗਾ ਵੀ ਮੈਂ ਸਮਾਜ ਨੂੰ ਧੋਖਾ ਦੇਤਾ, ਆਪਦੇ ਮਾਂ-ਬਾਪ ਨੂੰ, ਆਪਦੇ ਬੱਚਿਆਂ ਨੂੰ ਜਾਂ ਪ੍ਰਸ਼ਾਸਨ ਨੂੰ ਧੋਖਾ ਦੇਤਾ, ਮੈਂ ਡੋਰ ਵੇਚ ਲਈ, ਮੈਂ 5-400 ਚੋਂ ਕਮਾ ਲਿਆ, ਉਹ ਕਿਸੇ ਨੂੰ ਧੋਖਾ ਨਹੀਂ ਹੈਗਾ। ਉਹਦੇ ਘਰੇ ਆਪਣੇ ਅੱਗ ਹੀ ਲੱਗਣੀ ਹੈ, ਆਪਣੇ ਬੱਚਿਆਂ ਦੇ ਸੱਟ ਲੱਗਣੀ ਹੈ, ਆਪਣੇ ਪਰਿਵਾਰ ਦੇ, ਆਪਣੇ ਰਿਸ਼ਤੇਦਾਰਾਂ ਦੇ ਸੱਟ ਲੱਗਣੀ ਹੈ ਉਹਦੇ। ਇਸ ਕਰਕੇ ਮੈਂ ਸਾਰਿਆਂ ਨੂੰ ਪੁਰਜ਼ੋਰ ਅਪੀਲ ਕਰਦਾ ਵੀ ਆਪਾਂ ਪ੍ਰਣ ਲਈਏ ਇਸ ਸ਼ੁਭ ਦਿਹਾੜੇ ਤੇ, ਜਿਵੇਂ ਆਪਾਂ ਪਵਿੱਤਰ ਮੰਨਦੇ ਹਾਂ ਇਸ ਦਿਨ ਨੂੰ, ਵੀ ਇਹ ਵਾਹਿਗੁਰੂ ਸਰਸਵਤੀ ਦੇਵੀ ਜੀ, ਕਿਉਂਕਿ ਇਹ ਸਰਸਵਤੀ ਮਾਤਾ ਨਾਲ ਵੀ ਜੁੜਿਆ ਹੋਇਆ ਤਿਉਹਾਰ ਹੈ, ਉਹਨਾਂ ਦਾ ਜਨਮ ਦਿਨ ਹੈ ਬਸੰਤ ਵਾਲੇ ਦਿਨ, ਤਾਂ ਵੀ ਆਪਾਂ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਪ੍ਰਣ ਕਰੀਏ ਵੀ ਮੈਂ ਇਸ ਪਾਪ ਦਾ ਭਾਗੀਦਾਰੀ ਨਹੀਂ ਬਣਨਾ। ਜੇ ਮੈਂ ਇਹ ਪਾਪ ਕਰਦਾ, ਜਿਹੋ ਜਿਹਾ ਐਕਸ਼ਨ ਡੋਰ ਵੇਚਣ ਵਾਲਾ ਤੇ ਹੋਣਾ, ਜਿਵੇਂ ਤੁਹਾਨੂੰ ਕਿਸੇ ਨੇ ਲੁਕ ਛਿਪ ਕੇ ਵੇਚਤੀ, ਉਹੋ ਜਿਹਾ ਐਕਸ਼ਨ ਤੁਹਾਡੇ ਤੇ ਵੀ ਹੋਣਾ। ਫਿਰ ਆਪਦਾ ਤਿਆਰ ਰਹੋ ਤੇ ਪ੍ਰਸ਼ਾਸਨ ਨੇ ਜਦੋਂ ਤੁਹਾਡੇ ਕਾਨੂੰਨ ਨੂੰ ਤੁਸੀਂ ਹੱਥ 'ਚ ਲਓਗੇ, ਪ੍ਰਸ਼ਾਸਨ ਤੁਹਾਡੇ ਅਗੇਂਸਟ ਤੁਹਾਨੂੰ ਕੋਈ ਜੇਲ੍ਹ ਹੁੰਦੀ ਹੈ, ਫਿਰ ਉਹਦੇ ਰੋਣ ਦੀ ਲੋੜ ਨਹੀਂ। ਜੇ ਤਾਂ ਤਿੱਖੇ ਦੇ ਹਿਸਾਬ ਨਾਲ ਗੱਲ ਕਰੀਏ ਜੀ, ਤਾਂ ਤਲਵਾਰ ਤੋਂ ਤਿੱਖੀ ਹੈ। ਜੇ ਖਤਰਨਾਕ ਦੀ ਗੱਲ ਕਰੀਏ ਤਾਂ ਮਤਲਬ ਕਿਰਚ ਜਾਂ ਡੈਗਰ ਤੋਂ ਵੀ ਖਤਰਨਾਕ ਹੈ। ਇੰਨੀ ਜ਼ਿਆਦਾ ਖਤਰਨਾਕ ਹੈ, ਜਦੋਂ ਆਪਾਂ ਕਿਸੇ ਚੀਜ਼ ਨੂੰ ਐਂਡ ਟੂ ਐਂਡ ਮਤਲਬ ਕੱਟਣਾ ਹੋਵੇ, ਮੈਂ ਮਸ਼ੀਨਰੀਆਂ 'ਚ ਵੀ ਦੇਖਿਆ, ਉਹ ਟੂਲਸ ਕੁਝ ਇਸ ਤਰ੍ਹਾਂ ਦੇ ਆਉਂਦੇ ਆ, ਪਰ ਇਹਦੀ ਕੋਈ ਲੈਂਥ ਹੀ ਹੈ ਨਹੀਂ, ਕੋਈ ਮੈਜਰਮੈਂਟ ਹੀ ਹੈ ਨਹੀਂ, ਬਹੁਤ ਅਣਗਿਣਤ ਲੰਬੀ ਹੈ। ਜਦੋਂ ਨੂੰ ਆਪਾਂ ਬ੍ਰੇਕ ਲਾਵਾਂਗੇ, ਐ ਨਹੀਂ ਪਤਾ ਕਿਸੇ ਦੀ ਗਰਦਨ ਕੱਟ ਜਾਏ, ਕਿਸੇ ਦੀ ਹੱਡੀ ਤੱਕ ਹੀ ਪਹੁੰਚ ਜਾਂਦੀ ਹੈ, ਇੰਨੀ ਡੀਪ ਇਹਦੀ ਕਟਿੰਗ ਹੈ। ਜਿਹੜੀ ਆਪਾਂ ਤਲਵਾਰ ਦੀ ਗੱਲ ਕਰਦੇ ਹਾਂ ਹੋਰ ਵੀ, ਉਹ ਕਿਤੇ ਨਾ ਕਿਤੇ ਮਤਲਬ ਜੋ ਝਟਕਾ ਜਾਂ ਉਹਨੂੰ ਸਮਝਦੇ ਨੇ ਐਕਸ ਨੂੰ, ਉਹ ਤਾਂ ਟੱਕ ਦਾ ਹੁੰਦਾ ਵੀ 2 mm, 4 mm, 3 ਇੰਚ, 5 ਇੰਚ ਡੂੰਘਾ। ਇਹਦਾ ਡੈਪਥ ਹੀ ਕੋਈ ਨਹੀਂ ਹੈਗੀ, ਇਨਡੈਫੀਨੇਟਲੀ ਕੱਟਦੀ ਹੈ। ਤੇ ਮੁੜ ਕੇ ਉਹਦੀ ਜਿਹੜੀ ਰਿਪੇਅਰ ਹੈ ਉਹ ਵੀ ਮਤਲਬ ਸਾਰੀ ਉਮਰ ਭਰ ਲਈ ਬੰਦਾ ਪੇਸ਼ੈਂਟ ਹੀ ਬਣੂਗਾ। ਦੂਜੀ ਗੱਲ, ਜਿਹੜੇ ਪਸ਼ੂ ਪੰਛੀ ਨੇ ਉਹ ਇੰਨੇ ਜ਼ਿਆਦਾ ਪ੍ਰਭਾਵਿਤ ਨੇ। ਆਪਾਂ ਕੋਈ ਵੀ ਵੈਪਨ ਹੈ, ਕੁਝ ਵੀ ਹੈ, ਉਹਦੀ ਆਪਾਂ ਗਨ ਦੀ ਵੀ ਜੇ ਗੱਲ ਕਰੀਏ, ਇੱਕ ਗੋਲੀ ਚੱਲੀ ਤਾਂ ਇੱਕ ਪੰਛੀ ਮਰ ਸਕਦਾ, ਪਰ ਇਹਦੇ ਨਾਲ ਤਾਂ ਅਣਗਿਣਤ, ਜੇ ਕੋਈ ਇਹਦੇ 'ਚ ਉਲਝ ਗਿਆ, ਆਪਾਂ ਜਿਵੇਂ ਹੁਣ ਬੈਠੇ ਆ, ਵੱਧ ਤੋਂ ਵੱਧ ਚਲੋ 10-15 ਫੁੱਟ ਤੱਕ ਪੌੜੀ ਲਾ ਕੇ ਪੰਛੀ ਨੂੰ ਥੱਲੇ ਉਤਾਰ ਲਾਂਗੇ। ਜਿਹੜਾ ਆਪਣੀ ਰੇਂਜ ਤੋਂ ਹੀ ਬਾਹਰ ਹੈ, ਏਡੇ ਵੱਡੇ ਵੱਡੇ ਦਰਖਤ ਹੈ, ਉੱਥੇ ਜੇ ਕੋਈ ਉਲਝ ਗਿਆ ਆਪਾਂ ਕੁਝ ਵੀ ਨਹੀਂ ਕਰ ਸਕਦੇ। ਇਸ ਕਰਕੇ ਆਪਣੇ ਸਾਰੇ ਸਮਾਜ ਲਈ, ਆਪਣੇ ਇਨਸਾਨ, ਮਤਲਬ ਸਾਰੇ ਵਰਲਡ ਲਈ ਇਹ ਖਤਰਨਾਕ ਹੈ। ਤੇ ਇਹ ਡੋਰ ਹੈ ਜਿਹੜੀ, ਇਹਦੀ ਤੁਰੰਤ ਮਤਲਬ ਇਹ ਰਿਪੋਰਟ ਕਰੋ ਜੇ ਕੋਈ ਤੁਹਾਨੂੰ ਲੱਗਦਾ ਵੇਚ ਰਿਹਾ।
ਹੌਲੀ ਜੀ ਹੌਲੀ, ਹੌਲੀ ਹੌਲੀ ਤੁਰੋ, ਹੌਲੀ ਹੌਲੀ, ਸਲੋ ਮੋਸ਼ਨ।
ਸੇਖੋਂ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਤੁਹਾਡਾ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਹਾਡੇ ਤੋਂ ਚਾਈਨਾ ਡੋਰ ਦੇ ਬਾਰੇ ਚ ਵਿਚਾਰ ਲੈਣਾ ਚਾਹੁੰਦੇ ਹਾਂ ਜੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੁਹਾਡੇ ਸਰੋਤਿਆਂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ ਜਿਹੜਾ ਬਸੰਤ ਪੰਚਮੀ ਦਾ ਸੁੱਚਮ ਤਿਉਹਾਰ ਹੈ। ਜਿਹੜਾ ਬਸੰਤ ਦਾ ਮਤਲਬ ਹੈ ਸਪਰਿੰਗ, ਜਦੋਂ ਸਾਰੇ ਪੌਦੇ ਨਵੇਂ ਫੁੱਟਦੇ ਨੇ ਜਾਂ ਆਪਣੇ ਨਵੇਂ ਬਸੰਤ ਹੁੰਦਾ ਹੈ, ਪੁੰਗਰਦੇ ਨੇ।
ਪੁੰਗਰਦੇ ਨੇ।
ਜਿਹੜਾ ਮੌਸਮ ਚਲਿਆ ਗਿਆ, ਹੁਣ ਵਿੰਟਰਸ ਜਾ ਰਹੇ ਨੇ, ਤਾਂ ਹੁਣ ਸਪਰਿੰਗ ਆ ਰਿਹਾ ਹੈ, ਆਟਮ ਸੀਜ਼ਨ ਜਾ ਰਿਹਾ ਹੈ ਤੇ ਸਪਰਿੰਗ ਸੀਜ਼ਨ ਆ ਰਿਹਾ ਹੈ, ਇਹਦੀ ਸ਼ੁਰੂਆਤ ਹੈ। ਤਾਂ ਬਹੁਤ ਮੁਬਾਰਕਾਂ ਸਾਰਿਆਂ ਨੂੰ। ਆਪਾਂ ਸਾਰਿਆਂ ਨੇ, ਪੰਜਾਬੀਆਂ ਨੇ, ਪੰਜਾਬ ਦਾ ਤਿਉਹਾਰ ਹੈ, ਪੰਜਾਬ ਤੋਂ ਸ਼ੁਰੂ ਹੋਇਆ ਸੀ, ਜਿਹਦੇ ਚ ਆਪਾਂ ਪਤੰਗਾਂ ਉਡਾਉਂਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ, ਸਾਰੇ ਪਰਿਵਾਰ ਇਕੱਠੇ, ਸਾਰੇ ਪਰਿਵਾਰ ਦੇ ਜੀ ਇਕੱਠੇ ਹੁੰਦੇ ਆ। ਤੇ ਮਾਘੀ ਦਾ ਸ਼ੁੱਧ ਮਹੀਨਾ ਹੈ, ਇਹਦੇ ਵਿੱਚ ਇਹ ਤਿਉਹਾਰ ਆਉਂਦਾ ਹੈ। ਤੇ ਮੈਂ ਸਭ ਨੂੰ ਮੁਬਾਰਕਬਾਦ ਦਿੰਦਾ, ਲੱਖ ਲੱਖ ਖੁਸ਼ੀਆਂ ਵਾਹਿਗੁਰੂ ਜੀ ਬਖਸ਼ਿਸ਼ ਕਰਨ ਸਾਰੇ ਤੁਹਾਡੇ ਸਰੋਤਿਆਂ ਤੇ।
ਧੰਨਵਾਦ। ਸਰ, ਤੁਸੀਂ ਚਾਈਨਾ ਡੋਰ ਦੇ ਬਾਰੇ ਚ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਜਿਹੜਾ ਪਤੰਗ ਦਾ ਜਿੱਥੋਂ ਤੱਕ ਸਵਾਲ ਹੈ, ਪਤੰਗਬਾਜ਼ੀ ਬੜੇ ਸ਼ੌਕ ਨਾਲ ਕੀਤੀ ਜਾਂਦੀ ਹੈ। ਮੈਂ ਮਤਲਬ ਜਿਵੇਂ ਲੋਕ ਪੇਚੇ ਲਾਉਂਦੇ ਆ ਤੇ ਸ਼ਾਮ ਤੱਕ ਚੱਲਦਾ। ਫਿਰ ਕਈ ਵਾਰੀ ਇਹ ਵੀ ਹੁੰਦਾ ਸੀ ਪੁਰਾਣੇ ਬਜ਼ੁਰਗਾਂ, ਹੁਣ ਤਾਂ ਚਲੋ ਮੋਬਾਈਲਾਂ ਨੇ ਆਪਣਾ ਟਾਈਮ ਸਾਰਾ ਇੱਧਰ ਨੂੰ ਆਕੂਪਾਈ ਕਰ ਲਿਆ, ਆਪਾਂ ਬਿਜ਼ੀ ਹੋ ਗਏ ਲਾਈਫ 'ਚ। ਪਹਿਲਾਂ ਮੇਨ ਇਹ ਮੰਨਿਆ ਜਾਂਦਾ ਸੀ, ਲੋਕ 4-4 5-5 ਦਿਨ ਪਤੰਗ ਚੜਾਉਂਦੇ ਸੀ। ਜੇ ਕੋਈ ਬਚ ਜਾਂਦੀ ਸੀ ਕਿਸੇ ਨਾਲ ਵੀ ਕੋਈ ਨਹੀਂ, ਤੈਨੂੰ ਸਵੇਰੇ ਦੇਖਾਂਗੇ, ਤਾਂ ਸਵੇਰੇ ਫਿਰ ਉੱਥੋਂ ਹੀ ਮੈਚ ਸ਼ੁਰੂ ਹੁੰਦਾ ਸੀ। ਜਿਵੇਂ ਪਤੰਗਬਾਜ਼ੀ ਬਹੁਤ ਪੁਰਾਣੇ ਪੁਰਾਣੇ ਵੱਡੇ, ਹੁਣ ਸ਼ਾਇਦ ਉਸ ਲੈਵਲ ਦੇ ਤਾਂ ਨਾ ਹੋਣ ਪੰਜਾਬ 'ਚ, ਪਰ ਇੱਕ ਜਿਹੜੀ ਕੁਰੀਤ ਚੱਲ ਪਈ ਹੈ ਸਸਤੀ ਡੋਰ ਖਰੀਦਣ ਦੀ, ਮੈਂ ਸਸਤੀ ਨਹੀਂ ਕਹੂੰਗਾ, ਮਤਲਬ ਖਤਰਨਾਕ ਕਹੂੰਗਾ, ਵੀ ਮੇਰੀ ਡੋਰ ਹੈ ਜਿਹੜੀ ਕੱਟੀ ਨਹੀਂ ਜਾਣੀ ਜਾਂ ਕਿਵੇਂ ਵੀ। ਉਹ ਤੁਸੀਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਘਰ 'ਚ ਅੱਗ ਲਾ ਰਹੇ ਹੋ। ਜਿਹੜਾ ਤੁਹਾਡੇ ਘਰੇ ਕੋਈ ਜੀ ਹੈ, ਤੁਹਾਡੇ ਮੰਮੀ ਡੈਡੀ ਨੇ, ਜੋ ਡੋਰ ਕੋਲੋਂ ਨਿਕਲਣਗੇ ਉਹਨਾਂ ਦੇ ਆਪਦੇ ਸੱਟ ਲੱਗੂਗੀ। ਉਸ ਤੋਂ ਬਾਅਦ ਜਿਹੜਾ ਕੋਈ ਮੋਟਰਸਾਈਕਲ ਵਗੈਰਾ ਤੇ ਤੇਜ਼ ਜਾ ਰਿਹਾ, ਪਿੱਛੇ ਜਿਹੇ ਸਾਡੇ ਵੀ ਇੱਕ ਬੱਚਾ, ਉਹਦੇ ਖਾਸਾ ਉਹਦੇ ਕੱਟ ਲੱਗ ਗਿਆ ਸੀਗਾ ਤੇ ਬਾਅਦ ਚ ਜਦੋਂ ਕੱਢ ਰਹੇ ਸੀ ਉਹਨੂੰ, ਉਹਦੇ ਤੇ ਜਿਨ੍ਹਾਂ ਨੇ ਵੀ ਕੱਢਿਆ ਉਹਨਾਂ ਦੇ ਫਿੰਗਰਸ ਤੇ ਕੱਟ ਲੱਗ ਗਏ। ਤੇ ਬਹੁਤ ਮਤਲਬ ਇਹ ਚਾਕੂ ਦਾ ਕੰਮ ਕਰ ਰਹੀ ਹੈ ਡੋਰ। ਆਪਾਂ ਨੂੰ ਮਤਲਬ ਜੇ ਕਹੀਏ ਵੀ ਪੁਰਾਣੇ ਸਮੇਂ 'ਚ ਭਗਤ ਸਿੰਘ ਨੇ ਦੇਸ਼ ਆਜ਼ਾਦ ਕਰਾਇਆ ਹੈ, ਜਾਂ ਆਪਾਂ ਕਿਸੇ ਦੀ ਗੱਲ ਕਰੀਏ ਵੀ ਫਰੀਡਮ ਫਾਈਟਰ ਦੀ ਗੱਲ ਕਰੀਏ, ਹੁਣ ਤਾਂ ਫਰੀਡਮ ਫਾਈਟਰ ਤਾਂ ਹੈ ਨਹੀਂ, ਹੁਣ ਇਹੀ ਫਰੀਡਮ ਫਾਈਟ ਹੈ। ਜੇ ਤੁਸੀਂ ਆਪਦੇ ਸਹੀ ਦੇਸ਼ ਦਾ, ਸਹੀ ਸਮਾਜ ਦਾ ਸਿਰਜਣਾ ਕਰੋ ਤਾਂ ਇਹ ਆਪਣੀ ਸਹੀ ਸੇਵਾ ਹੈ। ਤਾਂ ਜਿਹੜੀ ਇਹ ਡੋਰ ਹੈ ਜਾਂ ਕੋਈ ਇਹੋ ਜਿਹਾ ਕੰਮ ਹੋ ਰਿਹਾ ਹੈ, ਉਹਨੂੰ ਬੈਨ ਕਰਾਉਣਾ ਚਾਹੀਦਾ ਨੰਬਰ 1। ਜਿਹੜੇ ਵੀ ਕੋਈ ਬੰਦੇ ਵੇਚ ਰਹੇ ਨੇ, ਸਜ਼ਾ ਚਲੋ ਸਰਕਾਰ ਨੇ ਦੇਣੀ ਹੈ, ਪਰ ਆਪਾਂ ਪਹਿਲਾਂ ਆਪਣੇ ਲੈਵਲ ਤੇ ਉਹਨੂੰ ਪਿਆਰ ਨਾਲ ਸਮਝਾਈਏ ਵੀ ਚੰਦ ਪੈਸਿਆਂ ਵਾਸਤੇ ਤੁਸੀਂ ਕਿਸੇ ਦੀ ਜ਼ਿੰਦਗੀ ਨਾਲ ਨਾ ਖੇਡੋ। ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੁੰਦਾ ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਡੋਰ ਨਾਲ ਜਾਂ ਕਿਸੇ ਦੇ ਸੱਟ ਲੱਗਦੀ ਹੈ। ਮੈਂ ਇਸ ਚੀਜ਼ ਨੂੰ ਜੇ ਬੰਦ ਹੋ ਜੇ ਤਾਂ ਕੋਈ ਮਤਲਬ ਮੈਂ ਇਹਦੇ 'ਚ ਸਮਾਜ ਦਾ ਰੋਲ ਮੰਨਦਾ ਵੱਡਾ, ਆਪਣਾ ਰੋਲ ਮੰਨਦਾ ਵੱਡਾ।
ਸੇਖੋਂ ਸਾਹਿਬ, ਇੱਕ ਬੜੀ ਹੈਰਾਨੀ ਦੀ ਗੱਲ ਹੈ ਜੀ, ਪਿਛਲੇ ਸਾਲ ਦੀ ਬਜਾਏ ਅਗਰ ਆਪਾਂ ਇਸ ਸਾਲ ਦੇਖੀਏ ਤਾਂ ਚਾਈਨਾ ਡੋਰ ਦੀ ਜਿਹੜੀ ਯੂਜ਼ਿੰਗ ਹੈ ਜੀ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਜ਼ਿਆਦਾ ਹੋਈ ਨਜ਼ਰ ਆਉਂਦੀ ਹੈ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਮੈਂ ਤਾਂ ਸਹਿਮਤ ਨਹੀਂ ਹੈਗਾ। ਅਸੀਂ ਆਮ ਤੌਰ ਤੇ ਲੋਹੜੀ ਨੂੰ ਜ਼ਿਆਦਾ ਅਸੀਂ ਇਕੱਠੇ ਹੁੰਦੇ ਹਾਂ ਸਾਰੇ ਫਰੈਂਡਸ, ਸਾਡਾ ਪਰਿਵਾਰ, ਤੇ 15 ਕੁ ਬੱਚੇ ਸੀ ਸਾਡੇ ਨਾਲ ਜਿਹੜੇ ਪਤੰਗ ਉਡਾ ਰਹੇ ਸੀ। ਮੈਂ ਵੀ ਥੋੜ੍ਹਾ ਜਿਹਾ ਉਡਾਇਆ ਸੀ ਤੇ ਮੈਂ ਇਕੱਲੇ ਇਕੱਲੇ ਨੂੰ ਪੁੱਛਿਆ ਤੇ ਆਪ ਦੇਖਿਆ ਆਪਦੀ ਅੱਖਾਂ ਨਾਲ, ਕਿਸੇ ਕੋਲ ਚਾਈਨਾ ਡੋਰ ਨਹੀਂ ਸੀ। ਅੱਗੇ ਵੀ ਨਹੀਂ ਹੁੰਦਾ ਸੀਗਾ, ਪਰ ਐਤਕੀ ਹੋਰ ਵੀ ਮੈਂ ਮਾਰਕੀਟ 'ਚ ਦੇਖ ਰਿਹਾ, ਜਿਵੇਂ ਜਿਵੇਂ ਪੰਜਾਬ ਪੁਲਿਸ ਦਾ ਪੇਜ ਹੈ, ਇਹ ਰੋਜ਼ ਜਿੰਨੇ ਵੀ ਚਾਈਨਾ ਡੋਰ ਵਾਲੇ ਨੇ ਉਹਨਾਂ ਨੂੰ ਫੜ ਰਹੇ ਨੇ। ਤੇ ਇਹਦੇ 'ਚ ਜਿੰਨੇ ਵੀ ਮਤਲਬ ਸਮਾਜਿਕ ਆਪਣੇ ਜਥੇਬੰਦੀਆਂ ਨੇ ਜਾਂ ਸਮਾਜ ਹੈ, ਇਹਦਾ ਬੜਾ ਯੋਗਦਾਨ ਹੈ ਚਾਈਨਾ ਡੋਰ ਨੂੰ ਬੰਦ ਕਰਾਉਣ 'ਚ। ਪਿਛਲੇ ਸਾਲ ਨਾਲੋਂ 70% ਮਤਲਬ ਘੱਟ ਹੈ ਇਸ ਵਾਰੀ ਚਾਈਨਾ ਡੋਰ। ਤੇ ਆਉਣ ਵਾਲੇ ਸਾਲਾਂ 'ਚ ਤੁਸੀਂ ਦੇਖੋਗੇ ਕੋਈ ਵੀ ਚੀਜ਼ ਹੈ, ਭਾਵੇਂ ਨਸ਼ੇ ਹੈ, ਭਾਵੇਂ ਕੋਈ ਵੀ ਹੈ, ਹੌਲੀ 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 ਠੱਲ ਪੈਂਦੀ ਹੈ। ਇੱਕਦਮ ਤਾਂ ਤੁਹਾਨੂੰ ਵੀ ਪਤਾ ਹੈ ਕੋਈ ਚੀਜ਼ ਰੋਕੀ ਨਹੀਂ ਜਾ ਸਕਦੀ ਸਮਾਜ 'ਚ, ਨਾ ਤਾਂ ਲਿਆਂਦੀ ਜਾ ਸਕਦੀ ਨਾ ਰੋਕੀ ਜਾ ਸਕਦੀ ਹੈ। ਹੁਣ ਕੋਈ ਵੀ ਜਿਹੜਾ ਪੜ੍ਹਿਆ ਲਿਖਿਆ ਸਮਾਜਿਕ ਬੱਚਾ ਹੈ, ਸਕੂਲ ਜਾਣ ਵਾਲੇ ਅੱਛੇ ਬੱਚੇ ਹੈ ਜਾਂ ਐਡਲਟਸ ਵੀ ਹੈ, ਉਹ ਜਦੋਂ ਡੋਰ ਮੰਗਦੇ ਆ, ਪੁੱਛਦੇ ਆ ਵੀ ਚਾਈਨਾ ਡੋਰ ਤਾਂ ਨਹੀਂ, ਇਹ ਵੀ ਤਾਂ ਸਮਾਜ ਕਰ ਸਕਦੇ, ਇਹ ਤੋਂ ਵੱਧ ਆਪਾਂ ਕੀ ਕਰ ਸਕਦੇ ਹਾਂ? ਹੁਣ ਜੇ ਕੋਈ ਜਾਣ ਕੇ ਗਲਤ ਡੋਰ ਵੇਚ ਰਿਹਾ ਜਾਂ ਜਿਹਨੂੰ ਨੌਲੇਜ ਨਹੀਂ ਹੈਗੀ ਉਹ ਖਰੀਦ ਰਿਹਾ, ਉਹ ਤਾਂ ਫਿਰ ਜਾਣੇ ਅਣਜਾਣੇ 'ਚ ਹੋ ਰਿਹਾ। ਪਰ ਕ੍ਰਿਮੀਨਲ ਉਹ ਹੈ ਜਿਹੜਾ ਵੇਚ ਰਿਹਾ, ਤੇ ਪੁਲਿਸ ਨੇ ਉਹਨਾਂ ਤੇ ਪਰਚੇ ਦਰਜ ਕੀਤੇ ਆ ਤੇ ਉਹਨੂੰ ਸਜ਼ਾ ਵੀ ਮਿਲੂਗੀ। ਤੇ ਬਹੁਤ ਮਤਲਬ ਡਬਲ ਸੁਧਾਰ ਹੈ ਪਿਛਲੇ ਸਾਲ ਨਾਲੋਂ।
ਸਰ, ਤੁਸੀਂ ਇਹਦਾ ਫਿਰ ਰੀਜ਼ਨ ਕੀ ਸਮਝਦੇ ਹੋ ਵੀ ਕ੍ਰੈਡਿਟ ਦੀ ਆਪਾਂ ਗੱਲ ਕਰੀਏ ਤਾਂ ਕਿਹਨੂੰ ਜਾਂਦਾ ਹੈ ਕ੍ਰੈਡਿਟ ਜਿਹੜਾ ਤੁਸੀਂ ਸੁਧਾਰ ਸਮਝਦੇ ਹੋ ਵੀ ਹੋਇਆ ਜੀ?
ਨਹੀਂ, ਪ੍ਰਸ਼ਾਸਨ ਨੂੰ ਦਿੰਦੇ ਵੀ ਕ੍ਰੈਡਿਟ ਅਸੀਂ, ਕਿਉਂਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਲੋਕ ਨੇ, ਲੋਕ ਇਸ ਸਮਾਜ ਨੂੰ ਸਿਰਜਦੇ ਨੇ। ਲੋਕਾਂ 'ਚ ਅਵੇਅਰਨੈਸ ਆ ਗਈ, ਲੋਕਾਂ ਨੇ ਖਰੀਦਣੀ ਬੰਦ ਕਰਤੀ, ਲੋਕ ਚੈੱਕ ਕਰਨ ਲੱਗੇ, ਕਿਉਂਕਿ ਡੋਰ ਦਾ ਫਰਕ ਹੁੰਦਾ, ਮੈਨੂੰ ਪਤਾ ਲੱਗਿਆ ਤਿੱਖੀ ਹੈ ਤੇ ਟੁੱਟਦੀ ਨਹੀਂ ਗੀ, ਚੈੱਕ ਕਰਕੇ ਖਰੀਦਦੇ ਆ ਵੀ ਆਪਾਂ ਪਤਾ ਚਾਈਨਾ ਡੋਰ ਦੇ ਵਿੱਚ ਇਹ 'ਚ ਭਾਗੀਦਾਰ ਨਾ ਬਣੇ, ਕਿਉਂਕਿ ਬੱਚਾ ਹੈ ਕਿਸੇ ਦਾ, ਕਿਸੇ ਦਾ ਭੈਣ ਭਾਈ ਹੈ, ਇਹਨੇ ਡੋਰ ਨੇ ਦੇਖ ਕੇ ਤਾਂ ਮਤਲਬ ਕਿਸੇ ਸੱਟ ਨਹੀਂ ਮਾਰਨੀ, ਤੁਹਾਡੇ ਆਪਣੇ ਘਰੇ ਵੀ ਲੱਗ ਸਕਦੀ ਹੈ, ਮਤਲਬ ਕਿਸੇ ਦੇ ਗਲ ਨੂੰ ਕੱਟਿਆ ਜਾਊਗਾ ਜਾਂ ਕਿਸੇ ਦੇ ਹੱਥ ਕੱਟ ਜਾਊਗਾ, ਕਿਸੇ ਦੀ ਬਾਂਹ ਤੇ ਸੱਟ ਲੱਗ ਜਾਊਗੀ।
ਨੁਕਸਾਨ ਨਹੀਂ ਕਰਦਾ।
ਇਹ ਤਾਂ ਲੋਕਾਂ ਨੇ ਤਾਂ ਇਸ ਗੱਲ ਤੇ ਕੋਰਾ ਇਹਨੂੰ ਮਨਾ ਕਰਤਾ, ਆਪਣੇ ਡਿਸਕਾਰਡ ਕਰਤਾ ਲੋਕਾਂ ਨੇ ਇਸ ਗੱਲ ਨੂੰ ਵੀ ਅਸੀਂ ਨਹੀਂ ਚਾਈਨਾ ਡੋਰ ਖਰੀਦਣੀ। ਮੇਨ ਲੋਕਾਂ ਦਾ, ਉਸ ਤੋਂ ਬਾਅਦ ਜਿਹੜਾ ਡਿਸਿਪਲਿਨ ਆਪਣਾ ਦੇਸ਼ ਦਾ ਚੱਲਦਾ ਹੈ, ਇਹ rule and law of land ਹੈ, ਉਹ ਪ੍ਰਸ਼ਾਸਨ ਦੇ ਹੱਥ 'ਚ ਹੈ। ਪ੍ਰਸ਼ਾਸਨ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਇਸ ਕੰਮ 'ਚ।
ਸੇਖੋਂ ਸਾਹਿਬ, ਅਗਰ ਚਾਈਨਾ ਡੋਰ ਦੀ ਆਪਾਂ ਖਤਰੇ ਦੀ ਗੱਲ ਕਰਦੇ ਹਾਂ, ਕਿੰਨੀ ਖਤਰਨਾਕ ਸਮਝਦੇ ਹੋ ਜੀ?
ਜੇ ਤਾਂ ਤਿੱਖੇ ਦੇ ਹਿਸਾਬ ਨਾਲ ਗੱਲ ਕਰੀਏ ਜੀ ਤਾਂ ਤਲਵਾਰ ਤੋਂ ਤਿੱਖੀ ਹੈ। ਜੇ ਖਤਰਨਾਕ ਦੀ ਗੱਲ ਕਰੀਏ ਤਾਂ ਮਤਲਬ ਕਿਰਚੇ ਜਾਂ ਡੈਗਰ ਤੋਂ ਵੀ ਖਤਰਨਾਕ ਹੈ। ਇੰਨੀ ਜ਼ਿਆਦਾ ਖਤਰਨਾਕ ਹੈ, ਜਦੋਂ ਆਪਾਂ ਕਿਸੇ ਚੀਜ਼ ਨੂੰ ਐਂਡ ਟੂ ਐਂਡ ਮਤਲਬ ਕੱਟਣਾ ਹੋਵੇ, ਮੈਂ ਮਸ਼ੀਨਰੀਆਂ 'ਚ ਵੀ ਦੇਖਿਆ, ਉਹ ਟੂਲਸ ਕੁਝ ਇਸ ਤਰ੍ਹਾਂ ਦੇ ਆਉਂਦੇ ਆ, ਪਰ ਇਹਦੀ ਕੋਈ ਲੈਂਥ ਹੀ ਹੈ ਨਹੀਂ, ਕੋਈ ਮੈਜਰਮੈਂਟ ਹੀ ਹੈ ਨਹੀਂ, ਬਹੁਤ ਅਣਗਿਣਤ ਲੰਬੀ ਹੈ। ਜਦੋਂ ਨੂੰ ਆਪਾਂ ਬ੍ਰੇਕ ਲਾਵਾਂਗੇ, ਐ ਨਹੀਂ ਪਤਾ ਕਿਸੇ ਦੀ ਗਰਦਨ ਕੱਟ ਜੇ, ਕਿਸੇ ਦੀ ਹੱਡੀ ਤੱਕ ਹੀ ਪਹੁੰਚ ਜਾਂਦੀ ਹੈ, ਇੰਨੀ ਡੀਪ ਇਹਦੀ ਕਟਿੰਗ ਹੈ, ਠੀਕ ਹੈ ਨਾ ਜੀ। ਤੇ ਜਿਹੜੀ ਆਪਾਂ ਤਲਵਾਰ ਦੀ ਗੱਲ ਕਰਦੇ ਹਾਂ ਹੋਰ ਵੀ, ਉਹ ਕਿਤੇ ਨਾ ਕਿਤੇ ਮਤਲਬ ਜੋ ਝਟਕਾ ਜਾਂ ਉਹਨੂੰ ਸਮਝਦੇ ਨੇ ਐਕਸ ਨੂੰ, ਉਹ ਤਾਂ ਟੱਕ ਦਾ ਹੁੰਦਾ ਵੀ 2 mm, 4 mm, 3 ਇੰਚ, 5 ਇੰਚ ਡੂੰਘਾ। ਇਹਦਾ ਡੈਪਥ ਹੀ ਕੋਈ ਨਹੀਂ ਹੈਗੀ, ਇਨਡੈਫੀਨੇਟਲੀ ਕੱਟਦੀ ਹੈ। ਤੇ ਮੁੜ ਕੇ ਉਹਦੀ ਜਿਹੜੀ ਰਿਪੇਅਰ ਹੈ ਉਹ ਵੀ ਮਤਲਬ ਸਾਰੀ ਉਮਰ ਭਰ ਲਈ ਬੰਦਾ ਪੇਸ਼ੈਂਟ ਹੀ ਬਣੂਗਾ। ਦੂਜੀ ਗੱਲ, ਜਿਹੜੇ ਪਸ਼ੂ ਪੰਛੀ ਨੇ ਉਹ ਇੰਨੇ ਜ਼ਿਆਦਾ ਪ੍ਰਭਾਵਿਤ ਨੇ। ਆਪਾਂ ਕੋਈ ਵੀ ਵੈਪਨ ਹੈ, ਕੁਝ ਵੀ ਹੈ, ਉਹਦੀ ਆਪਾਂ ਗਨ ਦੀ ਵੀ ਜੇ ਗੱਲ ਕਰੀਏ, ਇੱਕ ਗੋਲੀ ਚੱਲੀ ਤਾਂ ਇੱਕ ਇੱਕ ਪੰਛੀ ਮਰ ਸਕਦਾ, ਪਰ ਇਹਦੇ ਨਾਲ ਤਾਂ ਅਣਗਿਣਤ, ਜੇ ਕੋਈ ਇਹਦੇ 'ਚ ਉਲਝ ਗਿਆ, ਆਪਾਂ ਜਿਵੇਂ ਹੁਣ ਬੈਠੇ ਆ, ਵੱਧ ਤੋਂ ਵੱਧ ਚਲੋ 10-15 ਫੁੱਟ ਤੱਕ ਪੌੜੀ ਲਾ ਕੇ ਪੰਛੀ ਨੂੰ ਥੱਲੇ ਉਤਾਰ ਲਾਂਗੇ। ਜੇ ਆਪਣੀ ਰੇਂਜ ਤੋਂ ਹੀ ਬਾਹਰ ਹੈ, ਏਡੇ ਵੱਡੇ ਵੱਡੇ ਦਰਖਤ ਹੈ, ਉੱਥੇ ਜੇ ਕੋਈ ਉਲਝ ਗਿਆ ਆਪਾਂ ਕੁਝ ਵੀ ਨਹੀਂ ਕਰ ਸਕਦੇ। ਇਸ ਕਰਕੇ ਆਪਣੇ ਸਾਰੇ ਸਮਾਜ ਲਈ, ਆਪਣੇ ਇਨਸਾਨ, ਮਤਲਬ ਸਾਰੇ ਵਰਲਡ ਲਈ ਇਹ ਖਤਰਨਾਕ ਹੈ। ਤੇ ਇਹ ਡੋਰ ਹੈ ਜਿਹੜੀ, ਇਹਦੀ ਤੁਰੰਤ ਮਤਲਬ ਇਹ ਰਿਪੋਰਟ ਕਰੋ ਜੇ ਕੋਈ ਤੁਹਾਨੂੰ ਲੱਗਦਾ ਵੇਚ ਰਿਹਾ। ਇੱਕ ਮੈਨੂੰ ਹੋਰ ਪਤਾ ਲੱਗਿਆ ਸੀ, ਸਰਕਾਰ ਨੇ, ਪ੍ਰਸ਼ਾਸਨ ਨੇ ਮੁਹਿੰਮ ਚਲਾਈ ਹੈ ਵੀ ਜੇ ਤੁਹਾਡੇ ਕੋਲ ਚਾਈਨਾ ਡੋਰ ਆ ਜੇ, ਮਤਲਬ ਹੁਣ ਬੱਚੇ ਜਿੱਦ ਕਰਦੇ ਡੋਰ ਖਰੀਦਣ ਦੀ, ਤੇ ਗਲਤੀ ਨਾਲ ਜੇ ਚਾਈਨਾ ਡੋਰ ਉਹਨਾਂ ਨੇ ਖਰੀਦ ਲਈ ਤਾਂ ਤੁਸੀਂ ਜਾ ਕੇ ਪ੍ਰਸ਼ਾਸਨ ਤੋਂ ਜਿਹੜੀ ਨਾਰਮਲ ਧਾਗਾ ਡੋਰ ਹੈ ਉਹ ਲੈ ਸਕਦੇ ਹੋ ਉਹਦੇ ਵੱਟੇ। ਤਾਂ ਤੁਸੀਂ ਇਸ ਮੁਹਿੰਮ ਦਾ ਵੀ ਫਾਇਦਾ ਲਓ। ਤੇ ਬਾਕੀ ਵੀ ਮਤਲਬ ਇਹਦੇ ਖਤਰਨਾਕਾਂ ਦੇ ਜਿਹੜੇ ਪੈਮਾਨੇ ਨੇ, ਉਹ ਸਭ ਤੋਂ ਡੇਂਜਰਸ ਹੈਗੀ ਹੈ, ਮੌਤ ਦਾ ਕੰਮ ਕਰ ਰਹੀ ਹੈ ਜੀ।
ਸੇਖੋਂ ਸਾਹਿਬ, ਆਪਣੇ ਸਮਾਜ 'ਚ ਆਪਾਂ ਦੇਖਦੇ ਹਾਂ ਜੀ, ਬਹੁਤੇ ਲੋਕ ਤਾਂ ਇਹ ਗੱਲ ਕਹਿੰਦੇ ਨੇ ਵੀ ਸਮਾਜ ਵੀ ਸਾਡੀ ਕਿਹੜਾ ਰਿਸਪੌਂਸਿਬਿਲਟੀ ਬਣਦੀ ਹੈ ਜੀ ਚਾਈਨਾ ਡੋਰ ਨੂੰ ਦੀ ਵਿਰੋਧਤਾ ਕਰਨਾ ਜੀ ਜਾਂ ਅਗੇਂਸਟ ਕੋਈ ਸਟੈਪ ਲੈਣਾ ਜਾਂ ਕੋਈ ਜਾਣਕਾਰੀ ਪਬਲਿਕਲੀ ਸ਼ੇਅਰ ਕਰਨੀ ਜਾਂ ਪ੍ਰਸ਼ਾਸਨ ਦੇ ਨਾਲ, ਇਹ ਸਰਕਾਰ ਦਾ ਕੰਮ ਹੈ ਜੀ, ਪ੍ਰਸ਼ਾਸਨ ਦਾ ਕੰਮ ਹੈ ਜੀ, ਪ੍ਰਸ਼ਾਸਨ ਕਰੇ ਆਪਣਾ ਕੰਮ।
ਕੋਈ ਅਣਭੋਲ ਵਿਅਕਤੀ ਹੋਊਗਾ ਜੀ ਜਿਹੜਾ ਐ ਸੋਚਦਾ ਵੀ ਸਰਕਾਰ ਦਾ ਕੰਮ ਹੈ ਸਾਰਾ ਕੁਝ। ਜਿਹੜਾ ਸਰਕਾਰ ਬਣਦੀ ਹੈ, ਕੌਣ ਬਣਾਉਂਦਾ ਸਰਕਾਰ? ਆਪਾਂ ਆਪ ਆਪ ਹੀ ਚੁਣਦੇ ਹਾਂ ਸਰਕਾਰ।
ਤੇ ਆਪਣਾ ਪੂਰਾ ਰੋਲ ਹੈ ਇਸ ਕੰਮ ਨੂੰ ਰੋਕਣ 'ਚ ਤੇ ਰੋਲ ਨਿਭਾ ਵੀ ਰਹੇ ਹਾਂ ਆਪਾਂ ਜਿਹੜਾ ਰੁਕਿਆ ਇਸ ਕੰਮ 'ਚ। ਮੈਂ ਥੋੜ੍ਹਾ ਜਿਹਾ ਇਹਨੂੰ ਆਬਜ਼ਰਵ ਕੀਤਾ ਸੀ, ਜੇ ਮੈਂ ਤੁਹਾਡੇ ਨਾਲ ਗਰਾਊਂਡ ਲੈਵਲ ਤੇ ਗੱਲ ਕਰਾਂ, ਇਹ ਜੇ ਤੁਸੀਂ ਗੱਲ ਕਰੋ ਨਾ, ਕੋਈ ਦੁਕਾਨ ਤੇ ਨਹੀਂ ਪਈ ਚੀਜ਼ ਵੀ ਜਾ ਕੇ ਕਿਸੇ ਨੇ ਚਾਈਨਾ ਡੋਰ ਖਰੀਦ ਲਈ। ਇਹ ਕੁਝ ਸ਼ਰਾਰਤੀ ਅਨਸਰ ਨੇ ਬਲੈਕ ਕਰਨ ਵਾਸਤੇ ਇਹਨੂੰ ਡਬਲ ਰੇਟ ਕਰ ਰੱਖਿਆ ਹੈ। ਆਮ ਡੋਰ ਮੈਂ ਕੱਲ੍ਹ ਲਿਆ, ਬੱਚੇ ਲਈ ਲਈ ਹੈ, 250 ਰੁਪਏ ਦੀ ਆ ਗਈ, ਪਰ ਇਹ ਡੋਰ ਦਾ ਭਾਅ 1000 ਰੁਪਏ ਜਾਂ ਇਹ ਤੋਂ ਜ਼ਿਆਦਾ ਹੈ। ਤੇ ਬੈਟਰ ਹੈ ਵੀ ਚੰਗੀ ਡੋਰ ਖਰੀਦੋ ਪਹਿਲਾਂ ਤਾਂ, ਜਿਹੜੀ ਨਾਰਮਲ ਡੋਰ ਹੈ 200-250 ਦੀ, 300 ਦੀ। ਉਸ ਤੋਂ ਜਿਹੜੇ ਪੈਸੇ ਬਚੇ ਹੈ ਬੂਟੇ ਲਾਓ, ਵਧੀਆ ਬੂਟੇ ਮਿਲ ਰਹੇ ਨੇ ਸਾਰੀਆਂ ਸਰਕਾਰੀ ਨਰਸਰੀਆਂ 'ਚ। ਕਿਸੇ ਵੀ ਡਿਸਟ੍ਰਿਕਟ ਫੋਰੈਸਟ ਅਫਸਰ ਨਾਲ ਕੰਟੈਕਟ ਕਰੋ, ਬੂਟੇ ਲਾਓ, ਸਕੂਲਾਂ 'ਚ ਲਾਓ, ਕਾਲਜਾਂ 'ਚ ਲਾਓ, ਸੜਕਾਂ 'ਤੇ ਲਾਓ, ਠੀਕ ਹੈ ਨਾ। ਬਸੰਤ ਦੀ ਰੁੱਤ ਹੈ, ਇਹਦਾ ਫਾਇਦਾ ਲਓ। ਪਰ ਜੇ ਹੁਣ ਕੋਈ ਸ਼ਰਾਰਤੀ ਅਨਸਰ ਸੋਚੂਗਾ ਵੀ ਮੈਂ ਸਮਾਜ ਨੂੰ ਧੋਖਾ ਦੇਤਾ, ਆਪਦੇ ਮਾਂ-ਬਾਪ ਨੂੰ, ਆਪਦੇ ਬੱਚਿਆਂ ਨੂੰ ਜਾਂ ਪ੍ਰਸ਼ਾਸਨ ਨੂੰ ਧੋਖਾ ਦੇਤਾ, ਮੈਂ ਡੋਰ ਵੇਚ ਲਈ, ਮੈਂ 5-400 ਚੋਂ ਕਮਾ ਲਿਆ, ਉਹ ਕਿਸੇ ਨੂੰ ਧੋਖਾ ਨਹੀਂ ਹੈਗਾ। ਉਹਦੇ ਘਰੇ ਆਪਣੇ ਅੱਗ ਹੀ ਲੱਗਣੀ ਹੈ, ਆਪਣੇ ਬੱਚਿਆਂ ਦੇ ਸੱਟ ਲੱਗਣੀ ਹੈ, ਆਪਣੇ ਪਰਿਵਾਰ ਦੇ, ਆਪਣੇ ਰਿਸ਼ਤੇਦਾਰਾਂ ਦੇ ਸੱਟ ਲੱਗਣੀ ਹੈ ਉਹਦੇ। ਇਸ ਕਰਕੇ ਮੈਂ ਸਾਰਿਆਂ ਨੂੰ ਪੁਰਜ਼ੋਰ ਅਪੀਲ ਕਰਦਾ ਵੀ ਆਪਾਂ ਪ੍ਰਣ ਲਈਏ ਇਸ ਸ਼ੁਭ ਦਿਹਾੜੇ ਤੇ, ਜਿਵੇਂ ਆਪਾਂ ਪਵਿੱਤਰ ਮੰਨਦੇ ਹਾਂ ਇਸ ਦਿਨ ਨੂੰ, ਵੀ ਇਹ ਵਾਹਿਗੁਰੂ ਸਰਸਵਤੀ ਦੇਵੀ ਜੀ, ਕਿਉਂਕਿ ਇਹ ਸਰਸਵਤੀ ਮਾਤਾ ਨਾਲ ਵੀ ਜੁੜਿਆ ਹੋਇਆ ਤਿਉਹਾਰ ਇਹ, ਉਹਨਾਂ ਦਾ ਜਨਮ ਦਿਨ ਹੈ ਬਸੰਤ ਵਾਲੇ ਦਿਨ, ਤਾਂ ਵੀ ਆਪਾਂ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਪ੍ਰਣ ਕਰੀਏ ਵੀ ਮੈਂ ਇਸ ਪਾਪ ਦਾ ਭਾਗੀਦਾਰੀ ਨਹੀਂ ਬਣਨਾ। ਜੇ ਮੈਂ ਇਹ ਪਾਪ ਕਰਦਾ, ਜਿਹੋ ਜਿਹਾ ਐਕਸ਼ਨ ਡੋਰ ਵੇਚਣ ਵਾਲਾ ਤੇ ਹੋਣਾ, ਜਿਵੇਂ ਤੁਹਾਨੂੰ ਕਿਸੇ ਨੇ ਲੁਕ ਛਿਪ ਕੇ ਵੇਚਤੀ, ਉਹੋ ਜਿਹਾ ਐਕਸ਼ਨ ਤੁਹਾਡੇ ਤੇ ਵੀ ਹੋਣਾ। ਫਿਰ ਆਪਦਾ ਤਿਆਰ ਰਹੋ। ਫਿਰ ਪ੍ਰਸ਼ਾਸਨ ਨੇ ਜਦੋਂ ਤੁਹਾਡੇ ਕਾਨੂੰਨ ਨੂੰ ਤੁਸੀਂ ਹੱਥ 'ਚ ਲਓਗੇ, ਪ੍ਰਸ਼ਾਸਨ ਤੁਹਾਡੇ ਅਗੇਂਸਟ ਤੁਹਾਨੂੰ ਕੋਈ ਜੇਲ੍ਹ ਹੁੰਦੀ ਹੈ, ਫਿਰ ਉਹਦੇ ਰੋਣ ਦੀ ਲੋੜ ਨਹੀਂ। ਤੁਸੀਂ ਆਪ ਜ਼ਿੰਮੇਵਾਰ ਹੋ ਇਸ ਚੀਜ਼ ਨੂੰ, ਤੁਸੀਂ ਆਪ ਸੱਦਿਆ। ਤੇ ਵੈਸੇ ਮੈਨੂੰ ਲੱਗਦਾ ਸਮਾਜ 'ਚ ਕੋਈ ਇਹੋ ਜਿਹਾ ਤੱਤ ਨਹੀਂ ਗਾ, ਸਾਰੇ ਆਪਾਂ ਜ਼ਿੰਮੇਵਾਰ ਹਾਂ। ਆਪਾਂ ਨੂੰ ਪਤਾ ਸਮਾਜ ਆਪਾਂ ਹੀ ਬਣਾਉਂਦੇ ਹਾਂ। ਤੇ ਮੈਨੂੰ ਪੂਰੀ ਉਮੀਦ ਹੈ ਇਸ ਵੀਡੀਓ ਤੋਂ ਲੋਕਾਂ ਨੂੰ ਸੇਧ ਮਿਲੂਗੀ ਤੇ ਉਹ ਇਸ ਡੋਰ ਦਾ ਮਤਲਬ ਯੂਜ਼ ਨਹੀਂ ਕਰਨਗੇ।
ਸੇਖੋਂ ਸਾਹਿਬ, ਲਾਸਟ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ?
ਹਾਂਜੀ, ਮੇਰਾ ਤਾਂ ਮੈਸੇਜ ਇਹੀ ਹੈ, ਆਪਣੇ ਜਿਹੜੇ ਗੁਰੂ ਸਾਹਿਬਾਨਾਂ ਨੇ ਕਿਹਾ, ਪੰਜਾਬੀਆਂ ਨੂੰ ਹੁਕਮ ਹੈ ਵੀ ਕਿਸੇ ਵੀ ਗਲਤ ਕੰਮ ਨੂੰ ਜੇ ਆਪਾਂ ਦੇਖਦੇ ਹਾਂ, ਉਹਦੇ ਭਾਗੀਦਾਰ ਨਾ ਬਣੀਏ, ਉਹਨੂੰ ਰੋਕੀਏ, ਆਪਦੀ ਆਵਾਜ਼ ਚੱਕੀਏ ਪੂਰੇ ਜ਼ੋਰ ਨਾਲ। ਤੇ ਜਦੋਂ ਵੀ ਕੋਈ ਇਹੋ ਜਿਹੀ ਚੀਜ਼ ਹੈ, ਭਾਵੇਂ ਡੋਰ ਹੈ ਜਾਂ ਕੋਈ ਤੁਹਾਡੀ ਚੀਜ਼ ਇਹੋ ਜਿਹੀ ਹੱਥ ਲੱਗਦੀ ਹੈ, ਆਪਾਂ ਨਾ ਲਾਲਚ ਕਰ ਜਾਂਦੇ ਹਾਂ, ਬੱਚਿਆਂ ਵਾਲੀ ਮੱਤ ਹੈ ਵੀ ਚੱਲ ਮੈਂ ਉਡਾ ਲਾਂ, ਮੈਂ ਕਿਹੜਾ ਖਰੀਦੀ ਹੈ ਤੇ ਮੈਨੂੰ ਪਈ ਮਿਲੀ ਹੈ ਜਾਂ ਮੈਨੂੰ ਪਤੰਗ ਗਿਰਿਆ ਮਿਲਿਆ। ਉਹ ਡੋਰ ਨੂੰ ਵੀ ਤੁਰੰਤ ਡਿਸਟਰੋਏ ਕਰੋ, ਕਿਉਂਕਿ ਸਪੋਜ਼ ਜਿਹੜੀ ਤੁਸੀਂ ਚੱਕੀ ਹੈ ਉਹਦੇ ਨਾਲ ਕੋਈ ਐਕਸੀਡੈਂਟ ਹੋ ਜੇ ਤਾਂ ਉਹਦਾ ਪਾਪ ਤਾਂ ਤੁਹਾਨੂੰ ਲੱਗੂਗਾ। ਤੁਹਾਨੂੰ ਤਾਂ ਪਤਾ ਸੀ ਨਾ, ਜਿਹਨੇ ਤਾਂ ਜਾਣੇ ਅਣਜਾਣੇ ਸ਼ਰਾਰਤ ਕੀਤੀ ਹੈ, ਉਹਨੇ ਤਾਂ ਉਹਦਾ ਮਾਈਂਡ ਉਹੋ ਜਿਹਾ ਸੀਗਾ, ਉਹਨੇ ਕੀਤੀ ਹੈ। ਪਰ ਤੁਸੀਂ ਤਾਂ ਪੂਰੇ ਆਪਣੇ ਸਿਧਾਂਤਾਂ ਵਾਲੇ ਹੋ, ਤੁਹਾਨੂੰ ਤਾਂ ਪਤਾ ਹੈ ਵੀ ਸੱਚ ਕੀ ਹੈ। ਤੁਸੀਂ ਉਸ ਡੋਰ ਦਾ ਤੁਰੰਤ ਡਿਸਟਰੋਏ ਕਰੋ ਤੇ ਆਪਣੇ ਗੁਰੂ ਸਾਹਿਬ ਨੇ ਜਿਹੜੇ ਸੰਦੇਸ਼ ਦਿੱਤੇ ਨੇ ਵੀ ਜਿਹੜੇ ਵੀ ਕੋਈ ਗਲਤ ਕੰਮ ਹੋ ਰਹੇ ਉਹਦੇ ਖਿਲਾਫ ਆਵਾਜ਼ ਚੱਕਣੀ ਚਾਹੀਦੀ, ਆਪਣਾ ਫਰਜ਼ ਹੈ। ਇਹਦੀ ਅਵੇਅਰਨੈਸ ਫੈਲਾਓ ਵੱਧ ਤੋਂ ਵੱਧ ਤੇ ਇਹ ਡੋਰ ਨੂੰ ਆਪ ਯੂਜ਼ ਨਾ ਕਰੋ। ਜੇ ਤੁਹਾਨੂੰ ਮਿਲਦੀ ਹੈ ਕਿਤੇ ਵੀ ਤਾਂ ਤੁਸੀਂ ਇਹਨੂੰ ਡਿਸਟਰੋਏ ਕਰੋ।
ਸੇਖੋਂ ਸਾਹਿਬ, ਤੁਸੀਂ ਕੀਮਤੀ ਸਮਾਂ ਔਰ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ ਨੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਉਹ ਭਾਈ ਡਾਕਟਰ ਦਾ ਨਹੀਂ ਔਖਾ ਕੰਮ।
ਲਿਆਓ ਜੀ।
ਹੌਲੀ ਜੀ, ਹੌਲੀ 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 ਕਰੋ, ਹੌਲੀ ਹੌਲੀ, ਸਲੋ ਮੋਸ਼ਨ।